ਨਸ਼ਿਆਂ ਦੇ ਖਿਲਾਫ ਮੁਹਿੰਮ ਦਾ ਨਾਮ ਦਿੱਤਾ ਜਾਂਦਾ। ਮੁਹਿੰਮ ਸ਼ਬਦ ਬੜਾ ਛੋਟਾ ਹੈ, ਪਰ ਉਹਨੂੰ ਵਰਤਿਆ ਵਾਰ-ਵਾਰ ਜਾਂਦਾ ਹੈ। ਤਾਂ ਹੁਣ ਇੱਕ aam aadmi party ਦੇ ਵਿਧਾਇਕ ਨੇ ਮਨਵਿੰਦਰ ਸਿੰਘ ਗਿਆਸਪੁਰਾ, ਉਹਨਾਂ ਨੇ ਇੱਕ ਸੰਕੇਤ ਦਿੱਤਾ, ਇੱਕ ਸੁਨੇਹਾ ਦਿੱਤਾ, ਪਰ ਉਸ ਸੁਨੇਹੇ ਦਾ ਇੱਕ ਗੱਲ ਦੀ ਸਮਝ ਵਿੱਚੋਂ ਨਹੀਂ ਆ ਰਹੀ, ਕਿਉਂਕਿ ਅੰਮ੍ਰਿਤਧਾਰੀ ਨੇ ਤੇ ਅੰਮ੍ਰਿਤਧਾਰੀ ਜਿਹੜਾ ਸਿੱਖ ਹੁੰਦਾ ਉਹ ਫਿਰ ਕਿਸੇ ਨਸ਼ੇ ਦੇ ਨੇੜੇ ਜਾਣਾ ਤਾਂ ਦੂਰ ਦੀ ਗੱਲ, ਉਹ ਕਰਨ ਵਾਲੇ ਦੇ ਕੋਲ ਵੀ ਨਹੀਂ ਖੜਦਾ। ਫਿਰ ਉਹਨਾਂ ਨੇ ਡੋਪ ਟੈਸਟ ਕਰਾਉਣ ਦੀ ਲੋੜ ਕਿਉਂ ਪੈਂਦੀ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇੱਕ ਅੰਮ੍ਰਿਤਧਾਰੀ, ਚਾਹੇ ਉਹ ਕੋਈ MLA, ਚਾਹੇ MP, ਚਾਹੇ ਕੋਈ ਆਮ ਬੰਦਾ, ਜਿਹੜਾ ਗੁਰਸਿੱਖ ਬੰਦਾ, ਪੂਰਨ ਰੂਪ ਚ ਗੁਰਸਿੱਖ ਆ, ਜਿਹਨੇ ਅੰਮ੍ਰਿਤ ਛਕਿਆ ਗਾ, ਉਹ ਅਗਰ ਇਹੋ ਜਿਹੀ ਡੋਪ ਟੈਸਟ ਕਰਵਾਉਂਦੇ ਤੇ ਇਹਨੂੰ ਸਪਸ਼ਟ ਤੌਰ ਤੇ ਕਹਿ ਸਕਦੇ ਕਿ ਪਖੰਡ ਆ। ਅੰਮ੍ਰਿਤਧਾਰੀ ਬੰਦੇ ਨੂੰ, ਚਾਹੇ ਉਹ MLA ਹੈ ਚਾਹੇ ਨਹੀਂ ਹੈ, ਉਹਨੂੰ ਡੋਪ ਟੈਸਟ ਛੱਡੋ ਸੰਦੀਪ, ਉਹਨੂੰ ਤੇ ਏਡਜ਼ ਦਾ ਟੈਸਟ ਕਰਾਉਣ ਦੀ ਵੀ ਨਹੀਂ ਲੋੜ ਪੈਂਦੀ, ਕਿਉਂਕਿ ਦਸਮ ਪਾਤਸ਼ਾਹ ਨੇ ਪਰਾਈ ਇਸਤਰੀ ਦੇ ਨਾਲ ਤੁਸੀਂ ਸਾਂਝ ਬਣਾਉਣੀ, ਉਹ ਵੀ ਬੱਜਰ ਗੁਨਾਹ ਵਾ। ਤੇ ਇਹ ਤਾਂ ਬਹੁਤ ਵੱਡੀ ਗੱਲ ਹੈ ਕਿ ਡੋਪ ਟੈਸਟ, ਜਿਹੜਾ ਬੰਦਾ ਡੋਪ ਟੈਸਟ ਕੌਣ ਕਰਵਾਉਂਦਾ ਹੈਗਾ? ਵੀ ਉਹ ਕੋਈ ਫੀਮ ਖਾਂਦਾ, ਕੋਈ ਸ਼ਰਾਬ ਪੀਂਦਾ, ਦਾਰੂ, ਭੁੱਕੀ, ਸਮੈਕ, ਚਿੱਟਾ ਪੀਂਦਾ, ਉਹੀ ਕਰਾ ਸਕਦਾ ਨਾ। ਇਹ ਕੋਈ ਮੈਸੇਜ ਦੇਣ ਵਾਲੀ ਗੱਲ? ਅੰਮ੍ਰਿਤਧਾਰੀ ਬੰਦਾ ਅਗਰ ਇਦਾਂ ਦੇ ਟੈਸਟ ਕਰਾ ਕੇ ਕੋਈ ਮੈਸੇਜ ਦੇਣਾ ਚਾਹੁੰਦਾ ਹੈਗਾ, ਇਹ ਉਲਟਾ ਮਜ਼ਾਕ ਦਾ ਪਾਤਰ ਬਣਦਾ।
ਉਹ ਕਹਿੰਦੇ ਦੂਜਿਆਂ ਨੂੰ ਤਾਂ ਹੀ ਰੋਕਾਂਗੇ ਨਸ਼ਿਆਂ ਤੋਂ, ਆਪ ਪਹਿਲਾਂ ਉਦਾਹਰਨ ਬਣ ਕੇ ਸਾਹਮਣੇ ਆਉਣਾ।
ਤੇ ਇਹ ਲੋਕਾਂ ਨੂੰ ਕਹੋਗੇ ਨਾ ਗੁਰੂ ਦੇ ਲੜ ਲੱਗੋ, ਲੋਕਾਂ ਨੂੰ ਕਹੋ ਅੰਮ੍ਰਿਤ ਛਕੋ, ਬਾਣੀ ਦੇ ਨਾਲ ਲੜ ਲੱਗੋ, ਅੰਮ੍ਰਿਤ ਛਕੋ, ਅੰਮ੍ਰਿਤ ਸੰਚਾਰ ਕਰਵਾਓ ਆਪਣੇ ਇਲਾਕੇ ਦੇ ਵਿੱਚ। ਤੁਸੀਂ ਪਾਇਲ ਤੋਂ MLA ਹੋ, ਤੁਸੀਂ ਆਪਣੇ ਪਿੰਡਾਂ ਦੇ ਵਿੱਚ ਅੰਮ੍ਰਿਤ ਸੰਚਾਰ ਕਰਵਾਓ, ਤੁਸੀਂ ਇੱਥੇ ਕਥਾਵਾਚਕ ਸੱਦੋ, ਜਿਹੜੇ ਸਾਡੇ ਜੁਝਾਰੂ ਰਹੇ ਨੇ, ਸਾਡੇ ਖਾੜਕੂ ਸਿੱਖ ਜਰਨੈਲ ਰਹੇ ਨੇ, ਤੁਸੀਂ ਦੋ ਬਾਬਾ ਦੀਪ ਸਿੰਘ ਦੀਆਂ ਐਗਜ਼ਾਮਪਲਾਂ ਦਿਓ, ਤੁਸੀਂ ਚਾਰ ਸਾਹਿਬਜ਼ਾਦਿਆਂ ਦੀਆਂ ਐਗਜ਼ਾਮਪਲਾਂ ਦਿਓ, ਗੁਰੂ ਸਾਹਿਬਾਨ ਦੀਆਂ ਐਗਜ਼ਾਮਪਲਾਂ ਦਿਓ। ਬਹੁਤ ਸਾਰੇ ਸਾਡੇ ਜਿਹੜੇ ਇੱਦਾਂ ਦੇ ਮਹਾਨ ਜਿਹੜੇ ਸਿੱਖ ਯੋਧੇ ਨੇ, ਹਰੀ ਸਿੰਘ ਨਲੂਆ ਵਰਗੇ, ਬਾਬਾ ਬੰਦਾ ਸਿੰਘ ਬਹਾਦਰ ਵਰਗੇ, ਸ਼ਾਮ ਸਿੰਘ ਅਟਾਰੀ ਵਰਗੇ, ਜਿਹੜੀਆਂ ਸਾਡੀਆਂ ਮਾਣਮੱਤੀਆਂ ਵੱਡੀਆਂ ਵੱਡੀਆਂ ਹਸਤੀਆਂ ਨੇ ਪੂਜਨੀਕ, ਉਹਨਾਂ ਦੇ ਐਗਜ਼ਾਮਪਲਾਂ ਦੇ ਕੇ ਕਰਵਾਓ, ਉੱਥੇ ਅੰਮ੍ਰਿਤ ਸੰਚਾਰ ਕਰਵਾਓ, ਧਾਰਮਿਕ ਸਮਾਗਮ ਕਰਵਾਓ। ਇਹ ਕੀ ਗੱਲ ਬਣੀ ਕਿ ਮੈਂ ਅੰਮ੍ਰਿਤ ਛਕਿਆ ਹੈਗਾ ਤੇ ਮੇਰਾ ਡੋਪ ਟੈਸਟ ਕਰੋ? ਯਾਰ, aam aadmi party ਕਦੋਂ ਪਖੰਡ ਚੋਂ ਬਾਹਰ ਨਿਕਲੇਗੀ? ਯਾਰ ਤੁਸੀਂ ਤੇ ਵੈਸੇ ਪੂਜਨੀਕ ਹੋ, ਜਿਨ੍ਹਾਂ ਨੇ ਅੰਮ੍ਰਿਤ ਛਕਿਆ ਉਹ ਤੇ ਵੈਸੇ ਪੂਜਨੀਕ ਨੇ, ਤੇ ਤੁਸੀਂ ਡੋਪ ਟੈਸਟ ਕਰਦਾ ਕੀ ਮੈਸੇਜ ਦੇਣਾ ਚਾਹੁੰਦੇ ਹੈਗੇ ਨੇ? ਗੁਰੂ ਸਾਹਿਬਾਨ ਜਦ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਜਿਹੜੇ ਕਿਹਾ ਕਿ ਤੁਸੀਂ ਪਰਾਈ ਇਸਤਰੀ ਦੇ ਨਾਲ ਵੀ ਅਗਰ ਤੁਸੀਂ ਕਰਦੇ ਹੋ, ਤੁਸੀਂ ਆਪਣੀ ਜੋੜੀ ਬਣਾਉਂਦੇ ਹੋ ਪਰਾਈ ਔਰਤ ਦੇ ਨਾਲ, ਉਹ ਪਾਪ ਆ, ਉਹ ਬੱਜਰ ਗੁਨਾਹ ਵਾ। ਤੇ ਜੇ ਸਥਿਤੀ ਦੇ ਵਿੱਚ ਤੇ ਤੁਸੀਂ ਤੇ ਆਪਣੇ ਪਹਿਲਾਂ ਹੀ ਪਵਿੱਤਰ ਹੋ ਹਰ ਪਾਸਿਓਂ, ਕਿਉਂਕਿ ਜਿਹੜਾ ਬੰਦਾ ਅੰਮ੍ਰਿਤ ਛਕਦਾ ਹੈਗਾ ਨਾ, ਵਿਆਹਿਆ ਬੰਦਾ ਅਗਰ ਆਪਾਂ ਉਦਾਹਰਨ ਦੇ ਤੌਰ ਤੇ, ਉਹਦੀ ਘਰਵਾਲੀ ਨੂੰ ਵੀ ਅੰਮ੍ਰਿਤ ਛਕਣਾ ਪੈਂਦਾ ਹੈਗਾ। ਇੱਦਾਂ ਨਹੀਂ ਚੱਲਦਾ ਹੈਗਾ ਕਿ ਮੈਂ ਅੰਮ੍ਰਿਤ ਛਕ ਲਿਆ, ਮੇਰੀ ਘਰਵਾਲੀ ਅੰਮ੍ਰਿਤ ਨਾ ਛਕੇ, ਉਹ ਵੀ ਅੰਮ੍ਰਿਤ ਨਹੀਂ ਮੰਨਿਆ ਜਾਂਦਾ, ਉਹ ਵੀ ਅਧੂਰਾ ਮੰਨਿਆ ਜਾਂਦਾ ਹੈਗਾ, ਉਹ ਗੁਰਸਿੱਖ ਨਹੀਂ ਹੈ। ਉਹ ਦੋਨਾਂ ਮੀਆਂ ਬੀਵੀ ਨੂੰ ਹੀ ਅੰਮ੍ਰਿਤ ਛਕਣਾ ਪੈਂਦਾ ਹੈਗਾ ਗੁਰਮਤਿ ਰਹਿਤ ਮਰਿਆਦਾ ਦੇ ਅਨੁਸਾਰ। ਤੇ ਜੇ ਕਿਸੇ ਜਨਾਨੀ ਨੇ ਇਕੱਲਾ ਅੰਮ੍ਰਿਤ ਛਕਿਆ, ਘਰ ਵਾਲੇ ਨੇ ਛਕਿਆ, ਉਹ ਵੀ ਮਾੜੀ ਗੱਲ ਹੈ। ਜੇ ਕਿਸੇ ਘਰ ਵਾਲੇ ਨੇ ਛਕਿਆ ਤੇ ਘਰ ਵਾਲੀ ਨੇ ਛਕਿਆ, ਉਹ ਵੀ ਮਾੜੀ ਗੱਲ ਹੈ। ਹੁਣ ਮੈਨੂੰ ਸਮਝ ਨਹੀਂ ਲੱਗੀ ਕਿ ਮਨਵਿੰਦਰ ਸਿੰਘ ਗਿਆਸਪੁਰਾ ਸਾਹਿਬ ਜਿਹੜੇ ਅੰਮ੍ਰਿਤਧਾਰੀ ਸਿੱਖ ਨੇ, ਪੂਰਨ ਰੂਪ ਦੇ ਵਿੱਚ ਸਿੱਖ ਨੇ, ਗੁਰਸਿੱਖ ਨੇ, ਉਹ ਕੀ ਮੈਸੇਜ ਦੇਣਾ ਚਾਹੁੰਦੇ ਹੈਗੇ? ਉਹ ਜਦੋਂ ਉਹਨਾਂ ਨੇ ਖੁਦ ਹੀ ਫੋਨ ਕੀਤਾ, ਜਦੋਂ ਡਾਕਟਰਾਂ ਨੇ ਕੀਤਾ ਹੋਊਗਾ, ਹੁਣ ਡਾਕਟਰ ਕਿਉਂਕਿ MLA ਨੇ, ਅਗਲੇ ਕਹਿੰਦੇ ਸਾਡੀ ਤੇ ਡਿਊਟੀ ਹੈ, ਸਾਡੇ ਕੋਲ ਜਿਹੜਾ ਮਰਜ਼ੀ ਆ ਕੇ ਟੈਸਟ ਕਰਾ ਦੇ। ਵੀ ਤੁਹਾਡੇ ਤੇ ਕਿਸੇ ਨੇ ਸ਼ੱਕ ਕੀਤਾ? ਤੁਹਾਡੇ ਤੇ ਕਿਸੇ ਕਾਂਗਰਸੀ ਨੇ ਸ਼ੱਕ ਕੀਤਾ ਜਾਂ ਕਿਸੇ ਅਕਾਲੀ ਦਲ ਵਾਲੇ ਨੇ ਸ਼ੱਕ ਕੀਤਾ, ਜਾਂ ਤੁਹਾਨੂੰ ਆਪਣੇ ਆਪ ਤੇ ਸ਼ੱਕ ਆ? ਇਹ ਮੈਨੂੰ ਸਮਝ ਨਹੀਂ ਲੱਗੀ ਹੈਗੀ ਕਿ ਇੱਕ ਗੁਰੂ ਦਾ ਸਿੱਖ, ਅੰਮ੍ਰਿਤਧਾਰੀ ਸਿੱਖ ਅਗਰ ਇਹ ਚੀਜ਼ਾਂ ਕਰਦਾ, ਉਹ ਪਚਣਯੋਗ ਨਹੀਂ ਆ, ਉਹ ਡਾਈਜੈਸਟ ਨਹੀਂ ਹੁੰਦੀਆਂ। ਉਹਨਾਂ ਦੀ ਭਾਵੇਂ ਭਾਵਨਾਵਾਂ ਠੀਕ ਹੋਣ, ਉਹਨਾਂ ਦੇ ਭਾਵੇਂ ਜਜ਼ਬਾਤ ਠੀਕ ਹੋਣ, ਸਾਨੂੰ ਉਹਨਾਂ ਦੀਆਂ ਭਾਵਨਾਵਾਂ ਜਜ਼ਬਾਤਾਂ ਦੀ ਕਦਰ ਵੀ ਕਰਨੀ ਚਾਹੀਦੀ ਹੈ। ਪਰ ਜਿਹੜਾ ਇੱਕ ਬੰਦਾ ਗੁਰਸਿੱਖ ਹੈਗਾ, ਉਹ ਅਗਰ ਡੋਪ ਟੈਸਟ ਕਰਦਾ ਤੇ ਲੋਕੀ ਹੱਸਣਗੇ, ਲੋਕੀ ਕਹਿਣਗੇ ਡਰਾਮਾ ਕਰ ਰਹੇ ਨੇ MLA ਸਾਹਿਬ। ਮੈਨੂੰ ਲੱਗਦਾ ਕਿ ਅਜਿਹੀਆਂ ਆ ਜਿਹੜੀਆਂ ਸਸਤੀਆਂ ਜਿਹੀਆਂ ਜਿਹੜੀਆਂ ਗੱਲਾਂ ਨਾ, ਇਹਨਾਂ ਤੋਂ ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਨੇ ਮਾਣਯੋਗ, ਇਹਨਾਂ ਨੂੰ ਬਾਹਰ ਨਿਕਲਣਾ ਚਾਹੀਦਾ ਹੈਗਾ ਵੀ ਮੈਸੇਜ ਦੇਣਾ ਬੱਚਿਆਂ ਦੇ ਕੈਂਪ, ਸਕੂਲਾਂ ਦੇ ਵਿੱਚ ਜਾਓ, ਕੈਂਪ ਲਗਾਓ, ਖੇਡਾਂ ਕਰਵਾਓ, ਮੁਕਾਬਲੇ ਕਰਵਾਓ, ਬੱਚਿਆਂ ਨੂੰ ਦੱਸੋ, ਸਿੱਖ ਇਤਿਹਾਸ ਦੱਸੋ, ਪੰਜਾਬੀਆਂ ਦਾ ਇਤਿਹਾਸ ਦੱਸੋ, ਨਸ਼ਿਆਂ ਦੇ ਖਿਲਾਫ ਗੱਲ ਕਰੋ, ਪ੍ਰਚਾਰ ਕਰੋ, ਤੁਸੀਂ ਨਸ਼ਿਆਂ ਦੇ ਖਿਲਾਫ ਰੈਲੀਆਂ ਕੱਢੋ, ਬੱਚਿਆਂ ਦੀ ਇਨਵੋਲਵਮੈਂਟ ਕਰਵਾਓ। ਸਾਡੀ ਜਿਹੜੀ ਤੇ 24-25 ਸਾਲ ਵਾਲੀ ਪੀੜ੍ਹੀ ਆ, ਉਹ ਤੇ ਨਸ਼ਿਆਂ ਦੀ, ਉਹਨਾਂ 'ਚੋਂ ਬਹੁਤ ਸਾਰੇ ਬੱਚੇ ਤੇ ਨਸ਼ਿਆਂ ਦੀ ਦਲਦਲ 'ਚ ਫਸ ਗਏ। ਸਾਡੇ ਜਿਹੜੇ ਨਿਆਣੇ ਨੇ, ਜਵਾਕ ਨੇ, ਜਿਹੜੇ ਟੀਨ ਏਜ ਨੇ, ਜਿਹੜੇ ਅਜੇ ਚੌਥੀ, ਪੰਜਵੀਂ, ਛੇਵੀਂ, ਸੱਤਵੀਂ, ਅੱਠਵੀਂ 'ਚ ਪੜ੍ਹਦੇ ਨੇ, ਸਾਨੂੰ ਤਾਂ ਉਹਨਾਂ ਦੇ ਨਾਲ ਬੈਠਣਾ ਚਾਹੀਦਾ ਹੈਗਾ, ਉਹਨਾਂ ਨੂੰ ਸਮਝਾਉਣਾ ਚਾਹੀਦਾ। ਸਕੂਲਾਂ 'ਚ ਕੈਂਪ ਲੱਗਣੇ ਚਾਹੀਦੇ ਹੈਗੇ ਨੇ, ਇੱਕ ਪੀਰੀਅਡ ਸਪੈਸ਼ਲ ਤੌਰ 'ਤੇ ਪੰਜਾਬ ਦੇ ਵਿੱਚ ਹੁਣ ਤੇ ਸਿਰਫ ਹਰ ਰੋਜ਼ ਨਸ਼ਿਆਂ 'ਤੇ ਹੋਣਾ ਚਾਹੀਦਾ ਹੈਗਾ। ਅਤੇ ਅਗਰ MLA ਸਾਹਿਬ ਇੱਦਾਂ ਕਰਨਗੇ ਤੇ ਹੈਰਾਨੀ ਵਾਲੀ ਗੱਲ ਆ। ਔਰ ਇਹ ਤੇ aam aadmi party ਵਾਲੀ ਮਾਣ ਵਾਲੀ ਗੱਲ ਹੈ, ਜਦੋਂ 2017 ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕਾਂਗਰਸ ਪਾਰਟੀ ਦੀ ਸਰਕਾਰ ਬਣੀ, ਉਦੋਂ ਅਕਾਲੀ ਦਲ ਦੇ 15 MLA ਸੀ। 15 MLA ਦੇ ਵਿੱਚੋਂ ਇੱਕ ਵੀ ਅਕਾਲੀ ਅੰਮ੍ਰਿਤਧਾਰੀ ਨਹੀਂ ਸੀ। ਤੇ ਉਸ ਸਮੇਂ 5 ਜਿਹੜੇ aam aadmi party ਦੇ MLA ਸੀ, ਉਹ ਅੰਮ੍ਰਿਤਧਾਰੀ ਸੀ, ਜਿਨ੍ਹਾਂ 'ਚ ਸਪੀਕਰ ਜਿਹੜੇ ਇਸ ਟਾਈਮ ਕੁਲਤਾਰ ਸਿੰਘ ਸੰਧਵਾਂ, ਅਮਰਜੀਤ ਸੰਦੋਆ, ਜਦ ਤਿੰਨ ਜਣੇ ਹੋਰ ਸੀ, ਜਗਦੇਵ ਸਿੰਘ ਕਮਾਲੂ ਸੀ, ਦੋ ਜਾਣਿਆਂ ਦੇ ਹੋਰ ਨਾਮ ਹੈ ਜੋ ਮੇਰੇ ਮਾਈਂਡ ਚੋਂ ਨਿਕਲ ਗਏ ਹੈਗੇ। ਉਹ ਮਾਣ ਵਾਲੀ ਗੱਲ ਸੀ। ਤੇ ਇਸ ਟਾਈਮ ਵੀ aam aadmi party ਕੋਲ 4-5 MLA ਅੰਮ੍ਰਿਤਧਾਰੀ ਹੈਗੇ ਨੇ, ਤੇ ਹੁਣ ਬਾਕੀ ਵੀ ਇਹ ਡੋਪ ਟੈਸਟ ਕਰਵਾਉਣਗੇ। ਮੈਨੂੰ ਤੇ ਸਮਝ ਨਹੀਂ ਲੱਗੀ ਕਿ ਮਨਵਿੰਦਰ ਸਿੰਘ ਗਿਆਸਪੁਰ ਨੂੰ ਕੀ ਲੋੜ ਪੈ ਗਈ ਜਾਂ ਉਹਨਾਂ ਦੇ ਮਨ ਦੇ ਕੀ ਖਿਆਲ ਨੇ।
ਇਹ ਤਾਂ ਚਲੋ ਇੱਕ ਵਿਧਾਇਕ ਦੀ ਗੱਲ ਹੈ, ਨਸ਼ਿਆਂ ਦੀ ਜਿਹੜੀ ਜੜ੍ਹ ਦੇ ਉੱਤੇ ਜਿਵੇਂ ਜਾਣਾ ਚਾਹੀਦਾ। ਪੁਲਿਸ ਨੇ ਅਰਦਾਸ ਕਰਵਾਉਣ ਲਈ ਬੱਚੇ ਇਕੱਠੇ ਕੀਤੇ, ਸੀਐਮ ਸਾਹਿਬ ਨੂੰ ਬੁਲਾ ਲਿਆ, ਇੱਕੋ ਗਤੀਵਿਧੀ, ਫਿਰ ਸਾਈਕਲ ਨਵੇਂ ਖਰੀਦੇ ਗਏ, ਰੈਲੀ ਕੱਢੀ ਗਈ। ਇਹ ਤਾਂ ਪੂਰੀ ਦੀ ਪੂਰੀ ਸਰਕਾਰ ਵੀ ਇਸ ਤਰ੍ਹਾਂ ਦੀ ਗਤੀਵਿਧੀਆਂ ਕਰਦੀ ਰਹੀ ਹੈ।
ਦੇਖੋ, ਜਿਨ੍ਹਾਂ ਨੇ ਤੇ ਅਰਦਾਸ ਕਰਵਾਈ ਸੀ, ਜਿਨ੍ਹਾਂ ਨੇ ਕਿਹਾ ਰੱਬ ਦੀਆਂ ਡੋਰਾਂ ਸੁੱਟ, ਰੱਬਾ ਤੂੰ ਹੀ ਦੇਖ ਲੈ ਸਾਡੇ ਤੇ ਹੱਥ ਖੜੇ ਹੈਗੇ ਨੇ, ਉਹ ਤੇ ਹਜੇ ਪੁਲਿਸ ਅਧਿਕਾਰੀ ਨੂੰ bhagwant mann ਸਾਹਿਬ ਹੋਣਾਂ ਨੇ ਅਹੁਦਾ ਨਹੀਂ ਦਿੱਤਾ ਹੈਗਾ, ਉਹ ਹਲੇ ਵੀ ਖੁੱਡੇ ਲਾਈਨ ਲੱਗਾ ਹੋਇਆ। ਯਾਰ ਅਸੀਂ ਗੁਰੂ ਸਾਹਿਬ ਨੂੰ ਇਸ ਕੰਮ ਵਾਸਤੇ ਵਰਤਾਂਗੇ? ਮਤਲਬ ਅਸੀਂ ਤੁਹਾਡੀ ਸਰਕਾਰ ਕੁਝ ਨਹੀਂ ਕਰ ਸਕਦੀ। ਤੁਸੀਂ ਐਡੇ ਐਡੇ ਮੋਢੇ ਤੇ ਸ਼ੇਰ ਲਾਈ ਫਿਰਦੇ ਹੋ, ਫਿਰ ਤੁਹਾਡੇ ਪੱਲੇ ਕੀ ਹੈਗਾ ਜੇ ਤੁਸੀਂ ਆਪਣੇ ਇਲਾਕੇ 'ਚ ਹੀ ਨਸ਼ਾ ਨਹੀਂ ਖਤਮ ਕਰ ਸਕੇ? ਮੈਂ ਤਾਂ ਇਹੀ ਕਹਿ ਰਿਹਾ ਕਿ ਸਾਡੇ ਕੋਲ ਪੰਜਾਬ ਦੇ ਵਿੱਚ 117 MLA ਨੇ, ਕੋਈ MLA ਮਾਈ ਦਾ ਲਾਲ ਆਪਣੀ ਛਾਤੀ ਠੋਕ ਕੇ ਕਹਿ ਸਕਦਾ ਕਿ ਮੇਰੇ ਹਲਕੇ 'ਚ ਨਸ਼ਾ ਨਹੀਂ ਵਿਕਦਾ? 27-28 SSP ਹੈ, ਕੋਈ ਮਾਈ ਦਾ ਲਾਲ SSP ਕਹਿ ਸਕਦਾ ਵੀ ਅਸੀਂ IPS ਅਫਸਰ ਹਾਂ, ਸਾਡੇ ਜ਼ਿਲ੍ਹੇ 'ਚ ਨਸ਼ਾ ਨਹੀਂ ਵਿਕਦਾ? ਜਾਂ SHO ਕੋਈ ਕਹਿ ਸਕਦਾ, ਜਾਂ ਪਿੰਡ ਦਾ ਸਰਪੰਚ ਕਹਿ ਸਕਦਾ? ਸਾਡੇ ਕੋਲ 13,000 ਸਰਪੰਚ ਨਹੀਂ ਹੈਗੇ, ਸਾਡੇ ਕੋਲ 400 ਥਾਣੇਦਾਰ ਨਹੀਂ ਹੈਗੇ, ਸਾਡੇ ਕੋਲ 80 DSP ਨਹੀਂ ਹੈਗੇ, ਸਾਡੇ ਕੋਲ 27 SSP ਨਹੀਂ ਹੈਗੇ, ਸਾਡੇ ਕੋਲ 117 MLA ਨਹੀਂ ਹੈਗੇ ਜਿਹੜੇ ਕਹਿਣਗੇ ਸਾਡੇ ਹਲਕਿਆਂ ਦੇ ਵਿੱਚ ਨਸ਼ਾ ਨਹੀਂ ਵਿਕਦਾ ਹੈਗਾ। ਨਸ਼ਾ ਖਤਮ ਕਿਉਂ ਨਹੀਂ ਹੋ ਰਿਹਾ? ਸਰਕਾਰ ਕਰ ਨਹੀਂ ਰਹੀ ਹੈਗੀ, ਕਿਉਂਕਿ ਮਿਲੀ ਹੋਈ ਹੈ ਸਰਕਾਰ ਵੀ ਤੇ ਪੁਲਿਸ ਵੀ ਮਿਲੀ ਹੋਈ ਹੈ। ਹੁਣ ਰਹੀ ਗੱਲ ਇਹ ਕਿ ਜਿਨ੍ਹਾਂ ਨੇ ਅਰਦਾਸਾਂ ਕਰਵਾਈਆਂ ਸੀ, 35,000 ਬੱਚਾ ਇਕੱਠਾ ਕਰ ਲਿਆ ਹੈਗਾ, ਉਹ ਬੱਚੇ ਤੇ ਨਸ਼ਾ ਨਹੀਂ ਕਰਦੇ ਹੈਗੇ। ਹੁਣ ਪੁਲਿਸ ਨਸ਼ੇ ਕਰਦੀ ਹੈਗੀ, ਪੁਲਿਸ ਨਸ਼ੇ ਵਿਕਾਉਂਦੀ, ਇਲਜ਼ਾਮ ਲੱਗਦੇ ਹੈਗੇ ਨੇ। ਅਜੀਤ ਜੀ, ਜਿੰਨਾ ਅਰਦਾਸ ਕਰਾਈ, ਰੱਬ ਤੇ ਡੋਰਾਂ ਸੁੱਟਤੀਆਂ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਤੂੰ ਹੀ ਦੇਖ ਲੈ ਸਾਡੇ ਤੇ ਹੱਥ ਖੜੇ ਨੇ, ਉਹਨਾਂ ਨੂੰ ਬਾਅਦ ਚ ਕੁਰਸੀ ਨਹੀਂ ਮਿਲੀ। ਜਿਨ੍ਹਾਂ ਨੇ ਪਤਾ ਨਹੀਂ ਕਿੰਨੇ ਹਜ਼ਾਰ ਸਾਈਕਲ ਲੁਧਿਆਣੇ ਇਕੱਠੇ ਕਰਕੇ ਹੈ, ਤੇ ਜਿਹੜੇ ਆਪ 45 ਮਿੰਟ ਭਾਸ਼ਣ ਕਰਦੇ ਰਹੇ ਤੇ ਮੁੱਖ ਮੰਤਰੀ ਸਾਹਿਬ ਉਡੀਕਦੇ ਰਹੇ ਹੈਗੇ ਕਿ ਮੇਰੀ ਵਾਰੀ ਕਦੋਂ ਆਊਗੀ ਬੋਲਣ ਦੀ, 45 ਮਿੰਟ ਤੇ ਮੈਂ ਵੀ ਬੋਲਣੇ। ਉਸ ਬਾਅਦ 'ਚ ਉਸ ਅਫਸਰ ਨੂੰ ਵੀ CM ਸਾਹਿਬ ਨੇ ਕੁਰਸੀ ਨਹੀਂ ਦਿੱਤੀ ਹੁਣ ਤੱਕ, ਹਨਾ। ਉਹ ਸਵਾਲ ਖੜੇ ਹੋ ਗਏ ਸੀ, ਘੱਟੋ ਘੱਟ 2 ਕਿ 3,000 ਸਾਈਕਲ ਸੀ, ਤੇ ਇੱਕ ਸਾਈਕਲ ਇਸ ਟਾਈਮ ਘੱਟੋ ਘੱਟ 8-9 ਹਜ਼ਾਰ ਦਾ। ਉਹ ਸਾਈਕਲ ਪੁਲਿਸ ਨੇ ਕਿਹੜੇ ਫੰਡ ਚੋਂ ਇਕੱਠੇ ਕੀਤੇ, ਅਜੇ ਤੱਕ ਉਹ ਵੀ ਲੋਕੀ ਹਿਸਾਬ ਮੰਗਦੇ ਹੈਗੇ ਨੇ। ਇਹ ਜਿਹੜੇ ਨਾ ਜੀ, ਇਹਨੂੰ ਸਾਰੇ ਇੱਕ ਨਾ ਇਵੈਂਟ ਬਣ ਜਾਂਦਾ, ਮੀਡੀਆ ਮੈਨੇਜ ਇਵੈਂਟ ਬਣ ਜਾਂਦਾ ਹੈਗਾ। aam aadmi party, BJP ਹਰ ਕੋਈ ਛੋਟਾ ਮੋਟਾ ਫੰਕਸ਼ਨ ਕਰਦੀ ਹੈ ਨਾ, ਉਹ ਇਵੈਂਟ ਮੈਨੇਜਮੈਂਟ ਦੇ ਤੌਰ ਤੇ ਕਰਦੀ ਆ, ਸਾਈਕਲ ਰੈਲੀ ਹੋ ਗਈ, ਅਰਦਾਸ ਹੋ ਗਈ। ਨਹੀਂ, ਇੱਦਾਂ ਨਹੀਂ ਕਰਨਾ ਚਾਹੀਦਾ। ਕੰਮ ਬੋਲਣੇ ਚਾਹੀਦੇ ਨੇ, ਕੰਮ ਬੁਲਵਾਉਣੇ ਨਹੀਂ ਚਾਹੀਦੇ ਹੈਗੇ। ਸਰਕਾਰ ਕੀ ਹੈ ਕਿ ਸਰਕਾਰ ਦੇ ਸਲਾਹਕਾਰ ਮਾੜੇ ਨੇ, ਉਹ ਕੰਮ ਬੋਲ ਨਹੀਂ ਰਹੇ, ਉਹਨਾਂ ਦੇ ਕੰਮਾਂ ਨੂੰ ਬੁਲਵਾਇਆ ਜਾ ਰਿਹਾ। ਉਹਦਾ ਕੀ ਫਾਇਦਾ ਜੇ ਕੰਮਾਂ ਨੂੰ ਬੁਲਵਾਇਆ ਜਾ ਰਿਹਾ? ਸਵਾਦ ਤਾਂ ਹੁੰਦਾ ਕਿ ਆਪਾਂ ਕਹੀਏ ਕਿ ਫਲਾਨੀ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ। ਸਿਫਤਾਂ ਤੇ ਜਿਹੜਾ ਬੰਦਾ ਖੁਦ ਕਰਦਾ ਹੈਗਾ ਵੀ ਬੱਲੇ ਬੱਲੇ ਆਹ ਪੰਜਾਬ ਸਰਕਾਰ ਨੇ ਧੂੜਾਂ ਪੱਟਤੀਆਂ, ਕਮਾਲ ਕਰਤੀ, ਬਹੁਤ ਸਵਾਦ ਆ ਗਿਆ ਯਾਰ, ਇੱਦਾਂ ਦੀ ਸਰਕਾਰ ਚੁਣੀ। ਤੇ ਜੇ ਆਪਾਂ ਪੈਸੇ ਖਰਚ ਕੇ ਸਿਫਤਾਂ ਕਰਵਾਉਣੀਆਂ ਹੈਗੀਆਂ ਤੇ ਫਿਰ ਕੀ ਫਾਇਦਾ? ਫਿਰ ਤੇ ਭਰਮ ਭੁਲੇਖੇ ਜਿੰਨੇ ਮਰਜ਼ੀ ਪਾਲ ਲਓ, ਫਿਰ ਤੇ ਰੋਜ਼ ਹੀ ਆਪਣੀ ਪਿੱਠ ਥੱਪ ਲਿਆ ਕਰ, ਬੱਲੇ ਬੱਲੇ ਜਗਤਾਰ ਤੂੰ ਖਿੱਚ ਕੇ ਰੱਖ, ਕਮਾਲ ਕਰਤੀ, ਸ਼ੀਸ਼ੇ ਦੇ ਸਾਹਮਣੇ ਚੌੜਾ ਹੋ ਕੇ ਕਰੀ ਚਲੋ, ਉਹਦਾ ਕੀ ਫਾਇਦਾ ਹੈਗਾ? ਇਸ ਕਰਕੇ ਇਹ ਜਿਹੜਾ ਨਸ਼ਿਆਂ ਦਾ ਮਸਲਾ ਨਾ, ਇਹ ਸਰਕਾਰ ਨੇ ਕਿਹਾ ਸੀ ਕਿ ਕੱਲ੍ਹ ਵਿਰੋਧੀਆਂ ਨੇ ਪਿਛਲੀ ਵੀਡੀਓ ਵੀ ਕੱਢ ਕੇ ਪਾਈ ਸੀਐਮ ਸਾਹਿਬ ਦੀ। ਹੁਣ ਕੱਲ੍ਹ ਉਹਨਾਂ ਨੇ ਜਿਹੜਾ ਜਲੰਧਰ ਦੇ ਵਿੱਚ ਸੰਬੋਧਨ ਕੀਤਾ ਪੰਜਾਬ ਦੀ ਜਨਤਾ ਨੂੰ, ਉਹਦੇ 'ਚ ਉਹਨਾਂ ਨੇ ਅੰਕੜੇ ਉਹ ਗਿਣਾ ਦਿੱਤੇ ਹੈਗੇ ਨੇ ਜਿਹੜੇ ਬੁੱਧਵਾਰ ਦੇ ਬੁੱਧਵਾਰ ਆਈਜੀ ਹੈੱਡਕੁਆਟਰ ਡਾਕਟਰ ਸੁਖਚੈਨ ਸਿੰਘ ਗਿੱਲੋਂ ਸਾਹਿਬ ਹੋਣੀ ਗਿਣਾਉਂਦੇ ਨੇ ਕਿ ਅਸੀਂ 300 ਤਸਕਰ ਫੜ ਲਏ, ਅਸੀਂ 20,000 FIR ਦਰਜ ਕਰਤੀ, ਅਸੀਂ 170 ਕਰੋੜ ਰੁਪਏ ਦੀਆਂ ਪ੍ਰਾਪਰਟੀਆਂ ਜ਼ਬਤ ਕਰ ਲਈਆਂ। ਇਹ ਪੁਲਿਸ ਦੀ ਕਾਰਵਾਈ ਆ। ਇੱਦਾਂ ਤੇ ਇੱਕ ਡਾਕਟਰ ਰੋਜ਼ ਕਹਿ ਦਿਆ ਕਰੂਗਾ ਕਿ ਅੱਜ ਮੈਂ 400 ਮਰੀਜ਼ ਦੇਖੇ ਨੇ, 200 ਦੇ ਆਪਰੇਸ਼ਨ ਕਰਤੇ ਨੇ, 15 ਜਣੇ ਮੈਂ ਟਾਈਮ ਦਿੱਤਾ, 20 ਜਣੇ ਦਵਾਈ ਦਿੱਤੀ। ਇਹ ਤੇ ਕੰਮ ਆ ਨਾ ਤੁਹਾਡਾ। ਜਿਹੜਾ ਕੰਮ ਕਰਨ ਵਾਲਾ ਉਹ ਆਪਣੇ ਕੋਲ ਕਿਉਂ ਨਹੀਂ ਹੋ ਰਿਹਾ? ਨਸ਼ਾ ਕਿਵੇਂ ਖਤਮ ਕਰਨਾ, ਨਸ਼ੇ ਦੀ ਚੇਨ ਕਿਵੇਂ ਖਤਮ ਕਰਨੀ? ਆਪਾਂ ਬੰਦੇ ਫੜੀ ਜਾ ਰਹੇ ਨੇ, ਆ ਕਿੱਥੋਂ ਰਿਹਾ ਨਸ਼ਾ? ਪੰਜਾਬ 'ਚ ਐਂਟਰ ਹੋ ਰਿਹਾ ਨਾ ਨਸ਼ਾ, ਖਾਣ ਵਾਲੇ ਨਾ, ਵੇਚਣ ਵਾਲੇ ਆ, ਪਰ ਉਹ ਲਿਆਉਂਦੇ ਕਿੱਥੋਂ ਨੇ? ਸਾਨੂੰ ਹਾਲੇ ਤੱਕ ਇਹ ਨਹੀਂ ਪਤਾ ਲੱਗਾਗਾ। ਆਪਾਂ ਕਹਿੰਦੇ ਚਲੋ ਮੰਨ ਕੇ ਜਦੋਂ ਅਫਗਾਨਿਸਤਾਨ ਵਾਇਆ ਪਾਕਿਸਤਾਨ ਪੰਜਾਬ 'ਚ ਡਰੋਨ ਦੇ ਜ਼ਰੀਏ ਡਿੱਗਦੇ, ਡਰੋਨ ਵਾਲੇ ਮੰਗਾਉਂਦੇ ਕੌਣ ਨੇ? ਇੱਕ ਵੀ ਅੱਜ ਤੱਕ ਪੰਜਾਬ ਪੁਲਿਸ ਨੇ ਜਾਂ BSF ਨੇ ਡਰੋਨ ਵਾਲਾ ਫੜਿਆ ਕੋਈ ਜਿਹੜਾ ਇੱਧਰੋਂ ਖੇਤਾਂ 'ਚੋਂ ਚੱਕ ਕੇ ਲਿਆਉਂਦਾ? ਤੇ ਜਿਹੜੇ ਖੇਤਾਂ 'ਚ ਡਿੱਗਦਾ ਹੈ ਉਹ ਜਿਹੜਾ ਬੰਦਾ ਮੰਗਾਉਂਦਾ, ਕੀ ਉਸ ਪਤਾ ਪਿੱਛਾ ਕੀਤਾ ਹੈਗਾ ਕਿ ਇਸ ਬੰਦੇ ਦੇ ਪਿੱਛੇ ਕੌਣ ਆ? ਪਾਕਿਸਤਾਨ ਤੋਂ ਡਰੋਨ ਆ ਰਹੇ ਨੇ ਤੇ ਉਹਨਾਂ ਨੂੰ ਕਿਵੇਂ ਪਤਾ ਲੱਗਦਾ ਕਿ ਅਸੀਂ ਫਲਾਨੇ ਨੱਥਾ ਸਿੰਘ ਦੇ ਪੈਲੀਆਂ 'ਚ ਸੁੱਟਣੇ ਹੈਗੇ, ਤੇ ਨੱਥਾ ਸਿੰਘ ਤੇ ਕਿਵੇਂ ਉਹ ਭਰੋਸਾ ਕਰ ਰਹੇ ਹੈਗੇ ਨੇ? ਕੋਈ ਨਾ ਕੋਈ ਉਹਦਾ ਸਬੂਤ ਤੇ ਜਾਂਦਾ ਹੋਊਗਾ ਨਾ। ਅਸਲ ਦੇ ਵਿੱਚ ਕਹਿੰਦੇ ਉਹਦਾ ਆਧਾਰ ਕਾਰਡ ਜਾਂਦਾ ਹੈਗਾ, ਜਿਹੜਾ ਇੱਧਰ ਵੀ ਇੰਡੀਆ ਵਾਲੇ ਪਾਸੇ ਬੈਠੇ ਨੇ ਤੇ ਪਾਕਿਸਤਾਨ ਵਾਲੇ ਪਾਸੇ ਬੈਠੇ ਨੇ। ਹੁਣ ਜੇ ਨੱਥਾ ਸਿੰਘ ਦਾ ਜਿਹੜਾ ਆਧਾਰ ਕਾਰਡ ਸਬੂਤ ਦੇ ਤੌਰ ਤੇ ਜਾ ਰਿਹਾ, ਪੁਲਿਸ ਨੇ ਹਾਲੇ ਤੱਕ ਇਹ ਨਹੀਂ ਪਤਾ ਕੀਤਾ ਹੋਣਾ ਕਿ ਉਹ ਆਧਾਰ ਕਾਰਡ ਪਾਕਿਸਤਾਨ ਕਿਹੜੇ ਨੰਬਰ ਤੇ ਗਿਆ ਜਾਂ ਇੰਡੀਆ ਦੇ ਵਿੱਚ ਕਿਹੜੇ ਨੰਬਰ ਤੇ ਗਿਆ। ਉਹਨੂੰ ਤੇ ਸਿੱਧੇ ਪੈਸੇ ਆਉਂਦੇ ਕਿ ਫਲਾਨਾ ਤੇਰੇ ਖੇਤਾਂ 'ਚ ਡਿੱਗੂਗਾ, ਤੂੰ ਚੱਕ ਲਈ, ਹਨੇਰੇ ਸਵੇਰੇ ਅਸੀਂ ਲੈਣੇ। ਹਾਲੇ ਤੱਕ ਤੇ ਉਹੀ ਫੜੇ ਜਾ ਰਹੇ ਏਰੀਏ ਖੇਤਾਂ ਵਾਲੇ, ਪਰ ਉਹਨਾਂ ਦੇ ਮਾਈ ਬਾਪ ਇੰਡੀਆ ਦੇ ਵਿੱਚ ਕੌਣ ਆ, ਪੁਲਿਸ ਉੱਥੋਂ ਤੱਕ ਪਹੁੰਚਦੀ ਨਹੀਂ ਹੈਗੀ। ਇਸ ਕਰਕੇ ਨਸ਼ਾ ਤਾਂ ਨਹੀਂ ਖਤਮ ਹੋ ਰਿਹਾ। ਔਰ ਪਿੱਛੇ ਦੇ ਪੁਲਿਸ ਵਾਲੇ ਆਪ ਹੀ, ਮੁੱਖ ਮੰਤਰੀ bhagwant mann ਸਾਹਿਬ ਨੇ ਕਿਹਾ ਹੀ ਆ ਕਿ ਜਿਹੜੇ ਨਸ਼ੇ ਦੇ ਤਸਕਰਾਂ ਨਾਲ ਮਿਲੇ ਅਸੀਂ 10,000 ਤੋਂ ਬੰਦਾ ਵੱਧ ਬਦਲਿਆ ਹੈਗਾ। ਉਸ ਤੋਂ ਬਾਅਦ ਬੜੇ ਪੁਲਿਸ ਅਧਿਕਾਰੀਆਂ ਨੇ ਸਫਾਈਆਂ ਦਿੱਤੀਆਂ, ਪਰ ਲੋਕਾਂ ਨੇ ਮੰਨੀਆਂ ਨਹੀਂ, ਕਿਉਂਕਿ ਸਟੇਟ ਦਾ ਹੈੱਡ ਪੁਲਿਸ ਦੇ ਚੀਫ ਥੋੜ੍ਹਾ ਹੈਗੇ ਨੇ, ਸਟੇਟ ਦਾ ਹੈੱਡ ਤੇ ਮੁੱਖ ਮੰਤਰੀ bhagwant mann, ਉਸ ਤੇ ਹੀ ਭਰੋਸਾ ਕਰਨਗੇ। ਪਰ ਆਹ ਹੁਣ ਸਵਾਲ ਆ ਜਿਹੜੇ MLA ਸਾਹਿਬ ਆ, ਹੋ ਸਕਦਾ ਕਿ ਆਪਣੀ ਖਬਰ ਤੋਂ ਬਾਅਦ ਉਹਨਾਂ ਨੂੰ ਗੁੱਸਾ ਆਵੇ ਵੀ ਮੇਰਾ ਮਕਸਦ ਹੋਰ ਆ ਤੇ ਮੇਰੀ ਮਨਸ਼ਾ ਹੋਰ ਹੀ ਤੇ ਅਸੀਂ ਹੋਰ ਹੀ ਡਿਫਾਈਨ ਕਰਤਾ। ਪਰ ਸਵਾਲ ਸਾਡਾ ਮੋਟਾ ਇਹੀ ਆ ਕਿ ਅੰਮ੍ਰਿਤਧਾਰੀ ਗੁਰਸਿੱਖ MLA ਨੂੰ ਜਾਂ ਕੋਈ ਵੀ ਇਨਸਾਨ ਨੂੰ ਡੋਪ ਟੈਸਟ ਕਰਾਉਣ ਦੀ ਕੀ ਲੋੜ ਸੀ?